ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿੱਦਾਂ ਤੁਹਾਨੂੰ ਪਤਾ ਹੀ ਆ, ਹੁਣ ਜੀਰੀ ਦਾ ਸੀਜ਼ਨ ਪੂਰਾ ਜੋਰਾਂ ਸ਼ੋਰਾਂ ਤੇ ਹੈ ਨਾ, ਚੱਲ ਰਿਹਾ ਏ। ਜੀਰੀ ਭਾਈ ਤਕਰੀਬਨ ਕੁਛ ਕੁ ਬੰਦਿਆਂ ਦੀ ਲੱਗ ਵੀ ਗਈ ਹੈ ਨਾ, ਤੇ ਕੁਛ ਕੁ ਦੀ ਰਹਿੰਦੀ ਆ। ਪਰ ਬਾਈ ਪਹਿਲਾਂ ਪਹਿਲਾਂ ਜਿਹੜੇ ਹੁਣ ਲਾਹਾ ਲੈ ਗਏ, ਉਹ ਲੈ ਗਏ, ਤੇ ਗਾਹਾਂ ਹੁਣ ਜੀਰੀ ਲੱਗਣੀ ਬਹੁਤ ਮੁਸ਼ਕਲ ਹੋ ਜਾਣੀ। ਉਹ ਹੋ ਜਾਣੀ ਐਦਾਂ ਵੀ ਜਿਹੜਾ ਹੁਣ ਲਾਈਟ ਆਉਂਦੀ ਆ ਪਾਵਰ, ਉਹ ਪਾਵਰ ਹੁਣ ਸਾਰੀ ਉਹ ਮੈਨੂੰ ਲੱਗਦਾ ਭਾਈ ਰਹਿ ਗਈ 8 ਘੰਟੇ। ਠੀਕ ਆ ਜੀ। ਤੇ ਪਹਿਲਾਂ ਤਕਰੀਬਨ ਹੁਣ ਤੇ 4-5 ਦਿਨ ਪਹਿਲਾਂ ਬਹੁਤ ਵਧੀਆ ਲਾਈਟ ਆਈ ਆ। 4-5 ਦਿਨ ਪਹਿਲਾਂ ਨਹੀਂ, ਤਕਰੀਬਨ ਲਾਈਟ ਤੇ ਜ਼ਿਆਦਾ ਦਿਨ ਆਈ ਆ, ਪਰ ਮਤਲਬ ਹੁਣ ਤੋਂ 3 ਕੁ ਦਿਨ ਪਹਿਲਾਂ ਤੱਕ ਵਧੀਆ ਲਾਈਟ ਆਈ ਆ, ਹੈ ਨਾ। ਹੁਣ ਪਰ ਕੰਮ ਗਿਆ ਘਟ ਜੀ। ਹੁਣ ਬਾਈ ਲਾਈਟ ਵਾਲੇ ਵੀ ਮਜਬੂਰ ਆ, ਮਜਬੂਰ ਐਦਾਂ ਜੀ, ਜਿਹੜੇ ਹਿਸਾਬ ਗੈ ਗਰਮੀ ਪੈ ਰਹੀ ਆ, ਹੈ ਨਾ, ਗਰਿੱਡ ਵੀ ਲੋਡ ਕਿਤੇ ਕਿਸੇ ਹੱਦ ਤੱਕ ਚੱਕੂਗਾ। ਇੱਕ ਅੱਧਾ ਮੀਂਹ ਗਿਰੇ, ਹੈ ਨਾ, ਤਕੜਾ ਜਿਹਾ, ਤੇ ਮੀਂਹ ਗਿਰ ਗਿਆ, ਉਹਨਾਂ ਦਾ ਵੀ ਕੰਮ ਚਲੋ, ਲਾਈਟ ਵੀ ਫਿਰ ਮੀਂਹ ਗਿਰਨ ਕਰਕੇ ਐਂ ਹੋ ਜਾਂਦਾ, ਮੋਟਰਾਂ ਕਾਫੀ ਏਰੀਆ 'ਚ ਖੜ੍ਹ ਜਾਂਦੀਆਂ। ਜਿੱਦਾਂ ਹੁਣ ਆਪਣਾ ਝੱਲੀਆਂ ਏਰੀਆ ਹੋ ਗਿਆ, ਉੱਥੇ ਮੋਟਰਾਂ ਤਕਰੀਬਨ ਇੱਕ ਤਕੜਾ ਮੀਂਹ ਗਿਰ ਗਿਆ ਜੇ, ਉੱਥੇ ਮੋਟਰਾਂ ਸਾਰੀਆਂ ਹੀ ਬੰਦ ਹੋ ਜਾਂਦੀਆਂ। ਉਹ ਜਿਹੜਾ ਖੇਤ ਹੈ, ਉਹ ਜਿਹੜੇ ਖੇਤ ਆ, ਉਹ ਪਾਣੀ ਬਹੁਤ ਘੱਟ ਪੀਂਦੇ, ਡਾਕਰ ਜ਼ਮੀਨ ਆ ਬਹੁਤ। ਆਹ ਚੱਕਰ ਹੈ, ਫਿਰ ਲੋਡ ਘਟ ਜਾਂਦਾ, ਉਹ ਵੀ ਤਾਂ ਹੀ ਫਿਰ ਛੱਡੀ ਰੱਖਦੇ ਲਾਈਟ ਵੀ ਭਾਈ, ਹੈ ਨਾ। ਹੁਣ ਉਹਨਾਂ ਦੀ ਵੀ ਮਜਬੂਰੀ ਹੋ ਗਈ ਵੀ, ਕਿਉਂਕਿ ਮੀਂਹ ਪਿਆ ਨਹੀਂ ਆ, ਲੋਡ ਪੈ ਗਿਆ ਬਹੁਤ ਜ਼ਿਆਦਾ, ਮੋਟਰਾਂ ਸਾਰੀਆਂ ਹੀ ਚੱਲ ਗਈਆਂ, ਹਰੇਕ ਹੀ ਬੰਦਾ ਹੁਣ ਜੀਰੀ ਲੱਗ ਗਿਆ ਲਾਉਣ, ਤੁਹਾਨੂੰ ਪਤਾ ਹੀ ਆ, ਉਹਦੇ ਕਰਕੇ ਔਖਾ ਹੋ ਗਿਆ ਜੀ ਕੰਮ। ਪਰ ਆਹ ਦੇਖੋ, ਜਿੱਦਾਂ ਹੁਣ ਉਰੇ ਸਾਡੇ ਨਾਲ ਭੇਵੇ ਵਾਲੇ ਸੰਤਾਂ ਦੀ ਜ਼ਮੀਨ ਆ, ਸਾਡੇ ਪਿੰਡ ਡੇਰਾ ਜੀ ਬਾਬੇ ਮਾਨ ਸਿੰਘ ਜੀ ਦਾ, ਭੇਵੇ ਵਾਲਿਆਂ ਦਾ ਆ, ਉਹਨਾਂ ਦੀ ਉਹ ਜ਼ਮੀਨ ਆ ਜੀ। ਉਰੇ ਇੱਕ ਮੋਟਰ ਪਰ ਘੱਟੋ ਘੱਟ ਮੇਰੇ ਖਿਆਲ ਨਾਲ ਹੋਣੇ ਆ, ਮੇਰਾ ਆਈਡੀਆ ਜਿਹਾ ਏ, ਪੱਕਾ ਨਹੀਂ ਮੈਂ ਕਹਿ ਸਕਦਾ, ਡੇਢ, 5-6 ਕੁ ਕਿੱਲੇ ਹੋਊਗੇ ਜੀ ਸ਼ਾਇਦ ਮੇਰੇ ਆਈਡੀਆ ਨਾਲ, ਉਰੇ ਸਾਡੇ ਘਰ ਦੇ ਲਾਗੇ। ਮੋਟਾ ਮੋਟਾ ਜਿਹਾ ਆਈਡੀਆ ਦੱਸਿਆ ਤੁਹਾਨੂੰ, ਬਾਕੀ ਹੁਣ ਪੱਕਾ ਨਹੀਂ ਪਤਾ। 5-6 ਕਿੱਲਿਆਂ ਨੂੰ ਜਿੱਦਾਂ ਹੁਣ ਜਿਹਦੀ ਤਾਂ ਲੱਗ ਗਈ ਜੀਰੀ, ਉਹਨੇ ਤਾਂ ਦੇਖੋ ਬਣਾਇਆ ਪਿਆ ਏ, ਕਿਉਂਕਿ ਜੇ ਕੱਲੀ ਮੋਟਰ ਨੇ ਭਰਨੀ ਭਰਨੇ ਆ ਖੇਤ, ਫਿਰ ਤਾਂ ਭਰੀ ਜਾਂਦੀ ਆ। ਹੁਣ ਆਹ ਦੇਖ ਲਓ, ਡੁੰਮ ਬਣਾਇਆ ਪਿਆ, ਤੁਹਾਨੂੰ ਦਿਖਦਾ ਹੀ ਆ, ਉਹ ਸਿਰੇ ਤੱਕ ਪਾਣੀ ਓ ਪਾਣੀ ਖੜਾ ਹਨਾ। ਪਰ ਜਿਹੜਿਆਂ ਨੇ ਕਰਨਾ ਕੱਦੂ, ਉਹਨਾਂ ਵਾਸਤੇ ਮੁਸ਼ਕਲ ਆ ਜੀ, ਕਿਉਂਕਿ ਪਾਣੀ ਇੱਕ ਕਿੱਲੇ 'ਚ ਘੁੰਮਣਾ, ਉਹ ਵੀ ਸਮਝ ਲਓ ਵਾਹੇ ਵੇ ਖੇਤ ਵਿੱਚ, ਖੇਤ ਐਨ ਜਲੇ ਪਏ ਆ ਇਸ ਵਕਤ, ਹੈਨਾ। ਵਾਹੇ ਵੇ ਖੇਤ ਮਾ ਪਾਣੀ ਘੁੰਮਣਾ ਬਹੁਤ ਔਖਾ ਬਾਈ, ਪਾਣੀ ਬਹੁਤ ਪੈਂਦਾ, ਹਨਾ। ਚਲੋ ਬਾਕੀ ਮਾਲਕ ਦੇ ਹੱਥ ਡੋਰੀਆਂ ਜੀ, ਜੇ ਇੱਕ ਅੱਧਾ ਮੀਂਹ ਪਾ ਦੇਵੇ ਦਾਤਾ ਤਾਂ ਬਹੁਤ ਸੌਖਾ ਹੋ ਜਾਊਗਾ ਕੰਮ, ਹਨਾ। ਤੇ ਚਲੋ ਕਰੂੰਗਾ ਜੀ ਰੱਬ ਕਿਰਪਾ, ਜਿਹੜੇ ਹਿਸਾਬ ਕੇ ਗਰਮੀ ਆ, ਮੀਂਹ ਤਾਂ ਇੱਕ ਬਣਦਾ, ਹਨਾ। ਤੇ ਆਪਣੀ ਭਾਈ ਹੁਣ ਕੰਮ ਦੀ ਡਿਊਟੀ ਸ਼ੁਰੂ ਆ ਜੀ, ਲੱਗੇ ਹੋਏ ਆ, ਬਿੱਟੂ ਲੱਗਿਆ ਵਾ ਵਿਚਾਰਾ, ਤੇ ਮੈਂ ਵੀ ਹੁਣ ਚੱਲਾਂ ਭਾਈ, ਕਰੀਏ ਡਿਊਟੀ ਸ਼ੁਰੂ। ਤੇ ਗਾਇਆਂ ਗੂਇਆਂ ਬੰਨੀਏ, ਕੱਢੀਏ ਇੱਧਰ, ਹਨਾ। ਆ ਜਾਓ ਫਿਰ ਤੁਹਾਨੂੰ ਦਿਖਾਉਂਦੇ ਆ ਰੂਟੀਨ ਕੰਮ ਦੀ। ਅੱਜ ਲੇਟ ਹੋ ਗਏ ਅਸੀਂ ਬਹੁਤ ਜ਼ਿਆਦਾ, ਮੈਂ ਕਿਤੇ ਗਿਆ ਹੋਇਆ ਤਾਂ ਉਹਦੇ ਕਰਕੇ। ਬਾਈ ਅੱਜ ਕਰਦਾ ਕੱਦੂ, ਦੋ ਪਾਸੇ ਪਾਣੀ ਛੱਡਿਆ ਹੋਇਆ ਤਾਂ ਇੱਧਰ ਪਿੰਡ ਵੀ ਤੇ ਆਪਣਾ ਝੱਲੀਆਂ ਵੀ ਚੱਲਦੀ ਆ ਮੋਟਰ, ਹਨਾ। ਤੇ ਹੁਣ ਲੇਟ ਹੋਣ ਕਰਕੇ ਚਲੋ ਕਰਨਾ ਤਾਂ ਭਲਾ ਪੈਣਾ ਹੀ ਆ, ਚਾਹੇ 8 ਵੱਜ ਜਾਣ, ਹਨਾ। ਪਰ ਇੰਨਾ ਕੁ ਹੋ ਜਾਂਦਾ ਬਾਈ, ਆਪਣੇ ਕੰਮ ਦੀ ਇੰਨੀ ਕੁ ਮੌਜ ਆ, ਘਰਾਂ ਹੀ ਆ, ਚਾਹੇ 9 ਹੀ ਵੱਜ ਜਾਣ, 10 ਵੱਜ ਜਾਣ, ਹਨਾ, ਕੋਈ ਚੱਕਰ ਨਹੀਂ ਹੈ। ਐਂ ਤਾਂ ਨਹੀਂ ਕੋਈ ਕਹਿ ਜਾਊਗਾ ਯਾਰ ਵੀ ਤੂੰ ਕਿਆ ਕਰਤਾ ਓਏ, ਤੂੰ ਲੇਟ ਹੋ ਗਿਆ, ਹਨਾ, ਉਹ ਕੰਮ ਨਹੀਂ ਹੈ। ਆਪਣੇ ਕੰਮ ਦੇ ਹੈ ਨਜ਼ਾਰੇ ਆ। ਤੇ ਆ ਜਾਓ ਫਿਰ ਚੱਲਦੇ ਹਾਂ ਤੁਹਾਨੂੰ ਲੈ ਕੇ ਮੱਝਾਂ ਵੱਲ ਨੂੰ, ਗਾਇਆਂ ਗੂਇਆਂ ਕੱਢੀਏ ਬਾਹਰ, ਹਨਾ, ਬੰਨੀਏ ਗਾਇਆਂ ਨੂੰ ਖੋਲੀ ਤੇ ਕਰੀਏ ਕੰਮ ਦੀ ਰੂਟੀਨ ਸ਼ੁਰੂ। ਆ ਜਾਓ। ਲਓ ਬਾਈ ਜੀ, ਕੰਮ ਦੀ ਰੂਟੀਨ ਹੋ ਗਈ ਆਪਣੀ ਸ਼ੁਰੂ, ਹੈਂ। ਆਹਾ, ਹਜੇ ਢੇਰ ਪਏ ਆ ਚੱਕਣ ਨੂੰ। ਕੱਖ ਆਪਾਂ ਮੱਝਾਂ ਨੂੰ ਦਿੱਤੇ ਪਾ ਤੇ ਹੁਣ ਗਾਇਆਂ ਕਰਨੀਆਂ ਜੀ ਅੰਦਰ। ਗਾਇਆਂ ਖੜੀਆਂ, ਆਹ ਦੇਖੋ, ਉਹ ਸਾਰੀ ਜਾਲੀ ਪਾੜਤੀ ਗਾਇਆਂ ਨੇ, ਹੈਂ। ਪਰ ਹੁਣ ਕਰੇ ਕਿਆ, ਚੱਲ ਖਾ ਲਓ ਭਾਈ, ਜਿੰਨੀ ਖਾਣੀ ਖਾ ਲਓ, ਕੋਈ ਗੱਲ ਨਹੀਂ, ਅਸੀਂ ਰੋਕਦੇ ਨਹੀਂ ਹੈ, ਚੱਲ ਖਾਈ ਜਾਓ ਖੜੀਆਂ। ਪਰ ਐਂ ਆ ਵੀ ਥੋੜ੍ਹੀ ਜਿਹੀ ਕੱਚ ਸਾਤੇ ਵੀ ਛੱਡ ਹੋ ਗਈ। ਇੱਧਰ ਜਾਂ ਤਾਂ ਕਿਤੇ ਕੰਡਾ ਤਾਰ ਲੱਗ ਜਾਂਦੀ ਆ ਤਾਂ ਮਾੜੀ ਜਿਹੀ, ਹਨਾ, ਫੇਰ ਨਹੀਂ ਤਾਂ ਇਹਨਾਂ ਨੇ ਨੇੜੇ ਲੱਗਣਾ। ਤੇ ਬਾਈ ਇੱਕ ਜਣੀ ਨੇ ਥੋੜ੍ਹੀ ਜਿਹੀ ਜਾਲੀ ਪਾੜ ਲਈ, ਮੁੜ ਕੇ ਤਾਂ ਫਿਰ ਸਾਰੀਆਂ ਨੇ ਦੇੜਤੀ ਸਾਰੀ ਉਹ। ਬਾਕੀ ਕੱਖ ਪੈ ਗਏ। ਇੱਧਰ ਬਿੱਟੂ ਫਿਰ ਰਿਹਾ ਸਾਡਾ ਜੋਰਾਂ ਸ਼ੋਰਾਂ ਤੇ। ਹਾਂ ਬਿੱਟੂ, ਕਾਇਮ ਆ?
ਕਾਇਮ ਆ ਜੀ।
ਹਾਂ, ਅੱਜ ਬਿੱਟੂ ਦੇ ਭਾਈ ਥੋੜ੍ਹੀ ਲੱਗ ਗਈ ਚੋਟ ਵਿਚਾਰੇ ਦੇ ਸਵੇਰੇ। ਬਿੱਟੂ, ਹੁਣ ਠੀਕ ਆ?
ਹੁਣ तो ठीक है, पट्टी उट्टी बंधा है।
ਹਾਂ।
हाँ।
ਚੱਲ।
लगता कैसे ਇਹਨੂੰ ਮਾਂਸ ਨੂੰ ਨੋਚ ਲਿਆ ਮਸ਼ੀਨ।
ਹਾਂ, ਹਾਂ। ਇਹ ਚੱਕਰ ਹੋ ਗਿਆ ਜੀ ਏਦਾਂ। ਉਹ ਜਿੱਦਾਂ ਇੱਕ ਵਾਰ ਬਾਈ ਦੀਆਂ ਆ ਗਈਆਂ ਦੀਆਂ ਉਂਗਲੀਆਂ ਮੋਟਰ 'ਚ, ਉੱਕਣਾ।
पटा खींचने में आ गया पुली में।
ਹਾਂ ਬਿੱਟੂ, ਅੱਗੇ ਮੈਂ ਤੈਨੂੰ ਦੇਖਿਆ ਤੂੰ ਚੱਕੇ ਨੂੰ ਫੜ ਕੇ ਘੁਮਾਉਂਦਾ ਹੁੰਦਾ, ਅੱਜ ਕਿੱਦਾਂ?
मैं बोला कि चल, अभी तो फुल मौसम में है मोटर, हाँ। चल पाएगा।
ਹਾਂ, ਵੀ ਵੀ ਅੱਜ ਗਾਹਾਂ ਆ ਗਿਆ ਹੱਥ, ਹੈ ਨਾ?
एक ही बार में खींच देगा। वो कहाँ आ गया? हाँ। पुली के पास, मोटर के पास आ गया उंगली।
ਹਾਂ।
मैं संजोग तो बटन नहीं दाबा मैं।
ਅੱਛਾ, ਹਜੇ ਬਟਨ ਚਾਲੂ ਨਹੀਂ ਤਾ ਕਰਿਆ?
नहीं, चालू नहीं किया था।
ਅੱਛਾ, ਅੱਛਾ।
गेरे दे रहे थे हम।
ਜੇ ਕਿਤੇ ਚਾਲੂ ਕਰਿਆ ਹੁੰਦਾ, ਫੇਰ ਕੰਮ ਵਧਾਤਾ ਤਾ ਇਹਨੇ।
और?
ਫੇਰ ਜ਼ਿਆਦਾ ਕਰ ਦੇਣਾ ਤਾ ਕੰਮ। ਚੱਲ ਬਚਾਓ ਹੋ ਗਿਆ।
उसने हमको खींच लेना था।
ਹਾਂ, ਬਚਾਓ ਹੋ ਗਿਆ, ਚੱਲ ਫਿਰ ਤਾਂ।
हाँ, पूरे लहू। हाँ। मैं तो जो दरबार मार के गया जनरेटर के पास।
हाँ।
मैं सोचा कि चल डीजल पा देंगे, खून बंद हो जाएगा।
ਡੀਜ਼ਲ। हाँ।
बथेरे खून चला।
ਚੱਲ ਕੋਈ ਗੱਲ ਨਹੀਂ।
खून देखते मैं बेहोश हो गया, गर्मी आ गया इतना, तो पूरे गर्मी गर्मी गिल्ले गिल्ले हो गया कपड़े।
ਚੱਲ ਕੋਈ ਨਾ, ਇਹ ਵੀ ਲਿਖਿਆ ਵਾ ਤਾ ਹੁਣ, ਹੋਣਾ ਹੈ ਵੀ, ਵੀ ਇਹ ਕੰਮ ਹੋਣਾ ਹੈ ਨਾ।
सादरे सादरे तो मूड गरम कर दिया वो एक नंबर वाली भैंस।
ਹਾਂ, ਕਾਹਤੇ?
सादरे सादरे उधर से आया मैं।
हाँ।
उसको मैं बोला कि वो खड़ा हो जा।
हाँ।
खड़ा हुआ, मारा पूँछ पूरे बूथे पर।
ਗਿੱਲਾ ਕਰਕੇ।
हाँ, हमको इतना भी मन रंज हो गया सवेरे सवेरे तड़के के, मैं बोला कि चल कोई बात नहीं।
ਹਾਂ।
अपने रोजी रोटी है, क्या है, मरना तो जानवर है।
ਉਹ ਹੋ ਜਾਂਦਾ, ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਕਿਆ ਪਤਾ।
उधर से आया, फरा लगाने लगा, फरा लगा के गया। मैं सोचा कि ताले आएगा आप लोग।
हाँ।
चुबाई में, ताले में टोका कर लेंगे।
हाँ।
तूड़ी तो पाइए दिया था।
हाँ, हाँ, हाँ।
मैं बोला कि थोड़ा बहुत तूड़ी लगेगा, पा के टोका कर लेंगे।
ਚੱਲ ਕੋਈ ਨਾ, ਜੋ ਲਿਖਿਆ ਵਾ ਕਿਸਮਤ
ऐसे जब पटा जो जोर नाल खींचे।
ਹਾਂ, ਉਹ ਸਾਲਾ ਗਏ ਲੈ।
हम दाबने ते रह गया हमने।
ਹਾਂ, ਜਦੇ ਤਾਂ ਉਂਗਲੀ ਆ ਗਿਆ ਵਿੱਚ।
हाँ, जदे उंगली आ गया। हाथ पीछे ज्यादा आ गया, मुरे कम हुआ। यहाँ जो
ਉਹ ਚੱਕਰ ਪਤਾ ਕਿਆ ਹੈ ਯਾਰ, ਇਹ ਨਾ ਮੋਟਰ ਜਿਹੜੀ ਬਿੱਟੂ ਆਪਣੀ, ਇਹ ਆਪਣੇ ਕੋਲ ਪਈ ਤੀ ਪੁਰਾਣੀ।
ऐसे जब मैं यहाँ पकड़ा हाथ को।
हाँ।
इस जगह पकड़े ने, ऐसे जब पकड़े, तो ये जदे आ गया यहाँ।
ਹਾਂ, ਇੱਕ ਤੂੰ ਖੜਾ ਦੂਜੀ ਸਾਈਡ ਤਾ, ਅੱਗੇ ਇਧਰ ਸੇ ਗੇੜਾ ਦਿੰਦਾ ਤੂੰ।
हाँ।
ਮੇਰੇ ਵਾਲੀ ਸਾਈਡ ਆ ਕੇ, आज तू उधर ਵਾਲੀ ਸਾਈਡ।
मैं जो इत्थे जो पकड़ना था यहाँ, ऐसे छोड़ना था।
ਤੂੰ ਦੁਬਾਰਾ ਨਾ ਦੇ ਲਈਂ ਯਾਰ।
तो फिर तो हमको
ਹਾਂ।
बटन दाबने ते रह गया।
ਚੱਲ ਬਚਾਓ ਹੋ ਗਿਆ, ਇੰਨਾ ਸ਼ੁਕਰ ਕਰ।
नहीं तो गेरे दे देना था ये भी हमको।
ਸਹੀ ਗੱਲ ਆ। ਚੱਲ, ਚੱਲ ਫੇਰ ਖੋਲੀਏ ਗਾਇਆਂ ਹੁਣ।
ये तो उठा के पटक के ये इधर को ले आना था।
ਹਾਂ, ਚੱਲ ਬਚਾਓ ਹੋ ਗਿਆ, ਇੰਨਾ ਸ਼ੁਕਰ ਕਰ।
आ गया सरदार भी।
ਸਰਦਾਰ ਵੀ ਆ ਗਿਆ ਭਾਈ, ਬੜਾ ਸਰਦਾਰ ਵੀ ਸਾਡਾ।
सरदार भी वहाँ खड़ा था।
ਕਹਾਂ?
बिरला फार्म के गेट के मुरे।
ਅੱਜ?
सपेटा के पास।
ਅੱਜ?
हाँ।
ਬੰਟੀ ਬਾਈ?
हाँ।
ਅੱਛਾ, ਤੂੰ ਉਧਰ ਕਿਆ ਕਰਨ ਗਿਆ ਤਾ?
मैं यहाँ मक्की बढ़ता था तो अपने आदमी को पहचानेगा नहीं, मेरा के गाड़ी कहाँ है।
ਅੱਛਾ, ਅੱਛਾ, ਠੀਕ ਆ, ਠੀਕ ਆ।
मैं बोला, मरी इधर कहाँ ये खड़ा है यहाँ ट्रैक्टर अपना।
ਹਾਂ, ਚੱਲ ਫੇਰ ਖੋਲ ਲਾ।
तो मैं बोला कि चल, कोई काम पे आया होगा।
ਲਓ ਜੀ, ਹੁਣ ਕੱਢੀਏ ਗਾਇਆਂ।
आ जाओ।
ਬੰਨ੍ਹੀਏ ਭਾਈ।
ये लोग क्या किया?
हाँ।
ये सबको हमने बोला कि आजा अंदर।
हाँ।
ये सब तो सुनबे न किया कान में।
हाँ।
आवाजे न लिया।
हाँ।
कितनो जोर लगाया, आया नहीं। मैं बोला जो चल तू बाहरे रह आज। हाँ।
ਅੱਜ ਅੱਛਾ।
इसीलिए आज सारे बाहरे हैं।
ਠੀਕ ਆ, ਠੀਕ ਆ।
क्यों तो हवा चल रहा था।
ਹਾਂ, ਅੱਜ ਤਾਂ ਠੰਡਾ ਦਾ ਮੌਸਮ।
थोड़ा सा ठंडा मौसम था।
हाँ, हाँ, हाँ।
इसी करके ये लोग आया नहीं।
ਹਾਂ, ਅੱਜ ਮੌਸਮ ਠੰਡਾ ਤਾ। ਹੁਣ ਵੈਸੇ ਵੀ ਦੇਖ ਲਾ, ਨਹੀਂ ਗਾਇਆਂ ਤਾਂ ਦੱਸ ਦਿੰਦੀਆਂ ਵੀ ਜਿੱਦਣ ਗਰਮੀ ਹੋਵੇ ਤਾਂ ਹੌਂਕਦੀਆਂ ਬਹੁਤ ਆ।
हाँ।
ਦੇਖ ਲਾ, ਐਂ ਆਰਾਮ ਨਾਲ ਖੜੀਆਂ, ਕੋਈ ਨਹੀਂ ਹੌਂਕਦੀ।
हाँ।
ਅੱਜ ਫਰਕ ਤਾਂ, ਅੱਜ ਗਰਮੀ ਘੱਟ ਤੀ।
तो मैं पानी पर जो छोड़े 1-2 बजे, 12 बजे, तो ये लोग आया नहीं।
हाँ। हाँ।
मैं बोला कि टाइम क्यों बर्बाद करेंगे? फिर हम रोटी भी खाने थे राजू।
हाँ।
ये तो बढ़िया, चल इसी का मर्जी।
ਨਾ ਠੀਕ ਆ।
चल, तुम भी खुश तो हम भी खुश।
ਬਿਲਕੁਲ, ਬਿਲਕੁਲ, ਹਾਂ।
चल बाहर सही।
ਹਾਂ, ਲਿਆ ਫੇਰ ਕੱਢ ਲਾ ਹੁਣ।
अभी पानी भर दिए हैं।
ਹਾਂ।
पानी पी लिया।
ਹਾਂ।
अब जाके दूध चोना है।
ਬਸ, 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 ਹਾਂ।
मैं मशीन लगाएंगे। आप भैंस को।
ਮੈਂ ਮੈਸਾਂ ਚੋਂਦਾ, ਹਾਂ। ਖੋਲ ਲਾ ਫੇਰ, ਖੋਲ ਲਾ। ਹਿੰਮਤ ਨਾਲ ਨਿਬੇੜੀਏ ਕੰਮ। ਆਹ ਦੇ, ਆਹ ਦੇ ਕਿੱਦਾਂ ਲਿਬੜੀ ਹਲੀ। ਆਹ ਦੇਖੋ, ਤੂੜੀ ਪਾ ਕੇ ਮੂੰਹ, ਹੈਂ, ਅੱਖਾਂ ਵੀ ਭਰੀਆਂ ਪਈਆਂ ਤੂੜੀ ਨਾਲ। ਆ ਜਾਓ, ਆ ਜਾਓ। ਇੱਥੇ ਖੜਨਾ ਪੈਂਦਾ ਜੀ ਮੂਹਰੇ, ਨਹੀਂ ਤਾਂ ਇਹ ਫਿਰ ਨਾ ਇੱਧਰ ਨੂੰ ਭੱਜ ਲੈਂਦੀਆਂ ਬਾਹਰ ਨੂੰ। ਇੱਥੇ ਇੱਕ ਜਣਾ ਮੂਹਰੇ ਖੜ ਜਾਓ, ਫਿਰ ਆਰਾਮ ਨਾਲ ਆਪਣੀ ਆਪਣੀਆਂ ਸੀਟ ਪਰ ਆਈ ਜਾਂਦੀਆਂ। ਲਓ ਭਾਈ, ਇੱਕੇ ਜਗ੍ਹਾ ਵੜ ਗਈਆਂ ਸਾਰੀਆਂ, ਦੇਖ ਲਓ। ਕਈ ਵਾਰ ਤਾਂ ਬਹੁਤ ਵਧੀਆ ਐਨ ਆਪਣੇ ਨੰਬਰ ਸਿਰ ਆ ਜਾਂਦੀਆਂ, ਕਈ ਵਾਰ ਕਰਦੀਆਂ ਤੰਗ। ਲਓ ਜੀ, ਆ ਜਾਓ, ਆ ਜਾਓ, ਆ ਜਾਓ ਭਾਈ। ਮੂਹਰੇ ਮੂਹਰੇ ਖੜਦੀਆਂ ਜੀ ਦੁੱਧ ਵਾਲੀਆਂ। ਉਧਰ ਪਰਲੀ ਸਾਈਡ ਜਿਹੜੀਆਂ ਗੱਭਣਾਂ ਵੱਛੀਆਂ ਤੋਕੜਾਂ, ਉਧਰ ਉਹ ਆ। ਹੈ ਤਾਂ ਹੁਣ ਗਾਇਆਂ ਸਾਰੀਆਂ ਹੀ ਤੋਕੜਾਂ ਹੀ ਆ। ਇੱਕ ਗਾਂ ਹੁਣ ਸੂਈ ਤੀ ਜਿਹੜੀ ਉਹ ਹੈ, ਤੇ ਇੱਕ ਜਿਹੜੀ ਲੈ ਕੇ ਆਂਦੀ ਤੀ, ਦੋ ਆਪਣੀਆਂ ਥੋੜ੍ਹੀਆਂ, ਬਾਕੀ ਤੋਕੜਾਂ ਵੀ ਦੁੱਧ ਦਿੰਦੀਆਂ। ਤਕਰੀਬਨ ਦੁੱਧ ਵਾਲੇ ਡੰਗਰ ਹੁਣ ਗਾਇਆਂ ਵਿੱਚ ਦੋ ਹੀ ਤਾਜ਼ੀਆਂ ਬਸ, ਬਾਕੀ ਸਾਰੀਆਂ ਤੋਕੜਾਂ ਹੀ ਆ ਜੀ। ਤੇ ਮੱਝਾਂ ਤਾਂ ਸੁੱਖ ਨਾਲ ਆਪਣੀਆਂ ਦੋ ਜਿਹੜੀਆਂ ਲਿਆਂਦੀਆਂ ਤੀਆਂ ਉਹ ਹੋ ਗਈਆਂ, ਤੇ ਇੱਕ ਉਹ ਸੂਈ ਤੀ ਪਹਿਲੇ ਨੰਬਰ ਵਾਲੀ, ਹਨਾ। ਮੱਝਾਂ ਵੀ ਪੰਜ ਛੇ ਕੁ ਸਮਝ ਲਓ ਜਿਹੜੀਆਂ ਚੰਗਾ ਦੁੱਧ ਦੇਣੇ ਵਾਲੀਆਂ। ਬਾਕੀ ਮੱਝਾਂ ਵੀ ਸਾਰੀਆਂ ਹੁਣ ਗਾਹਾਂ ਨੂੰ ਗੱਭਣੇ ਆ, ਤੋਕੜਾਂ ਹੋਈਆਂ ਵੀਆਂ। ਤੇ ਐਤਕੀ ਸਵਾਂਦ ਸਾਡੀ ਥੋੜ੍ਹੀ ਹਿੱਲ ਗਈ, ਸਿਆਲ ਮਾ ਡੰਗਰ ਸੂਣੇ ਵਾਲੇ ਜ਼ਿਆਦਾ ਏ, ਉਹ ਦਿਨਾਂ 'ਚ ਤਾਂ ਦੁੱਧ ਉੱਦਾਂ ਵੀ ਬਥੇਰਾ ਹੁੰਦਾ। ਐਤਕੀ ਗਰਮੀਆਂ 'ਚ ਤਾਂ ਹੀ ਸਾਨੂੰ ਡੰਗਰ ਲੈਣੇ ਪੈ ਗਏ, ਨਹੀਂ ਤਾਂ ਕੋਈ ਡੰਗਰ ਲੈਣ ਦੀ ਲੋੜ ਨਹੀਂ ਤੀ ਪੈਣੀ। ਡੰਗਰ ਸਾਰੇ ਹੀ ਤਕਰੀਬਨ ਗੱਭਣੇ ਆ ਮਾਲਕ ਦੀ ਕਿਰਪਾ ਨਾਲ। ਚਲੋ ਫੇਰ ਹੁਣ ਬੰਨ੍ਹ ਲਈਏ ਜੀ ਪਹਿਲਾਂ ਗਾਇਆਂ। ਹਾਂ, ਕਿਆ ਕਹਿੰਦਾ ਇਹ, ਤੰਗ ਕਰਦਾ?
ये तंग करता है, गोहे पर आके बैठ जाता है।
ਉਹ ਗੋਹਾ ਠੰਡਾ ਠੰਡਾ ਹੀ ਕਰਕੇ ਉੱਪਰ ਬਹਿੰਦਾ ਇਹ।
दो डंडे लगाया इसको भी।
ਤਾਂ ਹੀ ਸਾਲਾ ਲਿਬੜਿਆ ਪਿਆ ਅੱਜ ਗੋਹੇ ਨਾਲ। ਹੈ ਓਏ?
हाँ, सुनता है।
ਤੇਰੇ ਜੁੱਤੀ ਫਿਰਨੀ ਆ, ਗੋਹਾ ਫੋਲ ਦਿੰਦਾ ਤੂੰ ਸਾਰਾ।
ਆ ਜੈਂਟ ਜਾ।
सुनता है, सारे गल समझता है।
ਹਾਂ।
इसको चिचड़ी हो गया।
ਚਿਚੜੀ ਹੋ ਗਿਆ, ਚੱਲ ਲਾ ਦੂੰਗੇ ਇਹਦੇ ਟੀਕਾ, ਕੋਈ ਨਹੀਂ। ਹੁਣ ਦੇਖ ਲੈ ਬਿੱਟੂ, ਪਛਾਣ ਕਿੰਨੀ ਇਹਨੂੰ। ਨਹੀਂ ਇਹ ਤਾਂ ਕਿਸੇ ਨੂੰ ਨਾ, ਤੈਨੂੰ ਪਤਾ ਹੀ ਆ, ਜੇ ਉਹ ਪਰਸੋਂ ਜਿਹੜਾ ਆਇਆ ਤਾ ਭਈਆ,
ਖਾ ਜਾਣਾ ਥਾ।
ਖਾ ਜਾਣਾ ਥਾ ਬਚ। ਦੇਖ ਲੈ ਹੁਣ ਤੇਰੀ ਇਹਨੂੰ ਪੂਰੀ ਪਛਾਣ ਹੋ ਗਈ। ਹੈਂ?
नाले में कटाई भी करता है।
ਹਾਂ, ਇਹਨੂੰ ਪਤਾ ਹੈ ਵੀ ਹੁਣ ਘਰ ਦਾ ਬੰਦਾ ਹੈ ਵੀ।
नाले कटाई भी किया, दो तीन डंडे लगाया आज इसको हमने।
ਹਾਂ।
हाँ।
ਫੇਰ ਵੀ ਕੋਈ ਦੇਖ ਲਾ ਉਹ ਨਹੀਂ ਹੈ। ਸਾਲਾ ਸਾਊ ਬਹੁਤ ਆਉਂਦਾ, ਪਰ ਕਈ ਵਾਰ ਸਾਲਾ ਸੁਣਦਾ ਨਹੀਂ, ਕਈ ਵਾਰ ਤਾਂ ਸਾਡੀ ਵੀ ਨਹੀਂ ਸੁਣਦਾ ਇਹ ਜੈਂਟ ਜਿਹਾ।
हाँ, रोने लग जाता है।
ਹਾਂ।
वो जो उसको जो नठा देंगे ना।
ਉਹ ਜਿਹੜੇ ਦੂਏ ਕੁੱਤੇ ਆ।
हाँ।
ਹਾਂ।
उसको जो नठा देंगे, हाँ। ये कहेगा, हम सुनता है वो वहाँ।
ਉਹ ਉੱਥੇ ਤਾਂ ਇਹ ਤੈਨੂੰ ਤਾਂ ਸੁਣਦਾ।
ਹਾਂ।
ਜਦ ਇਹਨੂੰ ਜਾਂ ਰੇੜਾ ਜਾਂਦਾ, ਆਪਾਂ ਬੰਨ੍ਹ ਦਿੰਦੇ ਇਹਨੂੰ।
ਹਾਂ।
ਇਹ ਰੇੜੇ ਦੇ ਮਗਰ ਜਾਣ ਨੂੰ ਕਰਦਾ ਵੀ ਮੈਨੂੰ ਖੋਲ੍ਹੋ।
ਹਾਂ।
ਫੇਰ ਸਾਲਾ ਰੋਣ ਲੱਗ ਜਾਂਦਾ।
हाँ।
ਵੀ ਰੇੜੇ ਗੈਲ ਜਾਣਾ ਮੈਂ।
जब जो रेड़े गेल जो चले गया।
ਇਹ ਪਹਿਲਾਂ ਅਸੀਂ
जो बगल में जो नंगेगा, उसको कहेगा ऐसे।
ਹਾਂ। ਹਾਂ, ਮੈਂ ਤੈਨੂੰ ਦੱਸਦਾ, ਪਹਿਲਾਂ ਅਸੀਂ ਇਹਨੂੰ ਨਾਲ ਲੈ ਜੇ ਕਰਦੇ ਤੇ ਰੇੜੇ ਦੇ। ਹੁਣ ਇਹ ਨਾ ਇੱਕ ਦੋ ਵਾਰ ਨਾ ਇਹ ਬੰਦਿਆਂ ਨੂੰ ਪੈ ਗਿਆ।
ਹਾਂ।
ਤਾਂ ਕਰਕੇ ਹੁਣ ਅਸੀਂ ਲੈ ਕੇ ਨਹੀਂ ਜਾਂਦੇ। ਹੁਣ ਇਹ ਆਦਤ ਪਈ ਵੀ ਨਾਲ ਜਾਣ ਦੀ, ਤਾਂ ਸਾਲਾ ਰੋਣ ਲੱਗ ਜਾਂਦਾ।
ਹਾਂ।
ਵੀ ਮੈਨੂੰ ਲੈ ਕੇ ਜਾਓ।
जैसे बंदा रोता है, वैसे रोता है।
ਹਾਂ। ਹੈ ਬੈਲੀ?
हाँ। सवेरे देख लीजिए, इसको इतना ख्याल है। जिੱਥੇ ਮਰਜ਼ੀ।
ਠੀਕ ਆ, ਚੱਲ ਫੇਰ ਬਿੱਟੂ ਬਲਦ ਬੰਨ੍ਹ ਦੇ ਉੱਧਰ, ਕਰੀਏ ਆਪਾਂ ਚੁਆਈ ਸ਼ੁਰੂ। ਤੂੰ ਐਂ ਕਰ ਫੇਰ ਮਸ਼ੀਨ ਲਾ ਲਾ ਹੁਣ, ਹੈਂ? ਹੈਂ? ਅਸੀਂ ਚੋਂਦੇ ਉੱਧਰ ਮੈਸਾਂ। ਤੇ ਚਲੋ ਜੀ ਫੇਰ ਹੁਣ ਕਰੀਏ ਕੰਮ ਸ਼ੁਰੂ, ਹਨਾ। ਅੱਜ ਦਾ ਵਲੌਗ ਭਾਈ ਛੋਟਾ ਹੈ ਜੀ ਇਹ ਇੰਨਾ ਕਿ, ਕਿਉਂਕਿ ਕੰਮ ਦਾ ਟਾਈਮ ਹੈ, ਅਸੀਂ ਲੇਟ ਹੋ ਗਏ। ਔਰ ਸੂਰਜ ਤੁਸੀਂ ਦੇਖ ਸਕਦੇ ਆ ਛਿਪਣ ਦੀ ਤਿਆਰੀ 'ਚ ਆ, ਹਨਾ। ਤੇ ਹੁਣ ਭਾਈ ਫਿਰ ਕੰਮ ਕਰੀਏ, ਕੰਮ ਦੇ ਨਾਲੇ ਤੁਹਾਨੂੰ ਪਤਾ ਭਾਅ ਹੈ, ਹਨਾ, ਕੰਮ ਬਗੈਰ ਕੁਛ ਨਹੀਂ ਹੈਗਾ। ਲੈ ਇਹਨੂੰ ਬੰਨ੍ਹਦੇ ਹੁਣ ਉੱਧਰ ਛਾਵਾਂ ਜੀ ਮਾ। ਚੱਲ ਓਏ, ਚਲੋ ਠੀਕ ਆ ਜੀ, ਮਿਲਦੇ ਫਿਰ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਪਰਮਾਤਮਾ ਤੁਹਾਨੂੰ ਸੁਖੀ ਰੱਖੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।